ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਜੀ ਕੀ ਹਾਲ ਚਾਲ ਜੀ? ਵਧੀਆ, ਸਾਰੇ ਠੀਕ ਠਾਕ ਹੋ? ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਆ ਜੀ ਆਪਣੀ ਘਰਾਂ ਦੇ ਰਿਲੇਟਡ, ਵੀ ਤੁਸੀਂ ਉਰੇ ਬਾਹਰ ਆ ਕੇ ਵੀ ਆਪਣਾ ਜਿਹੜਾ ਘਰ ਆਈ ਉਹਨੂੰ ਤੁਸੀਂ ਕਿਵੇਂ ਖਰੀਦ ਸਕਦੇ ਆ। ਹਰੇਕ ਬੰਦੇ ਦਾ ਆਪਣਾ ਡ੍ਰੀਮ ਹੁੰਦਾ ਵੀ ਮੈਂ ਆਪਣਾ ਬਾਹਰ ਜਾ ਕੇ ਆਪਣਾ ਘਰ ਲਵਾਂ, ਤਾਂ ਉਹ ਤੁਸੀਂ ਕਿਵੇਂ ਖਰੀਦਣਾ, ਤੁਹਾਡਾ ਕਿਹੜਾ ਪ੍ਰੋਸੀਜਰ ਹੋਊਗਾ, ਪੇਪਰ ਵਰਕ ਕਿਹੜੇ ਤੁਸੀਂ ਆਪਣੇ ਤਿਆਰ ਰੱਖਣੇ ਆ, ਤੁਹਾਨੂੰ ਇਦਾਂ ਦੀ ਇਨਫੋਰਮੇਸ਼ਨ ਹੋਣੀ ਬਹੁਤ ਜ਼ਰੂਰੀ ਆ। ਥੋੜੇ ਟਾਈਮ ਪਹਿਲਾਂ ਹੀ ਆਪਾਂ ਇਹ ਜਿਹੜੇ ਪ੍ਰੋਸੀਜਰ ਦੇ ਵਿੱਚੋਂ ਨਿਕਲੇ ਆ, ਆਪਾਂ ਨੂੰ ਪਤਾ ਵੀ ਕਿਹੜੇ ਕਿਹੜੇ ਸਟੈਪ ਆ ਵੀ ਉਹਨਾਂ ਵਿੱਚ ਨੂੰ ਨਿਕਲਣਾ ਪੈਂਦਾ, ਤੇ ਉਹੀ ਤੁਹਾਡੇ ਨਾਲ ਆਪਾਂ ਆਪਣੀ ਜਿਹੜੀ ਸਾਂਝੀ ਕਰਾਂਗੇ ਵਾਰਤਾਲਾਪ ਵੀ ਤੁਸੀਂ ਉਰੇ ਆਪਣਾ ਜਿਹੜਾ ਘਰ ਆਈ ਇਟਲੀ ਦੇ ਵਿੱਚ ਕਿਵੇਂ ਖਰੀਦਣਾ। ਤੇ ਗੱਲ ਕਰੀਏ ਜੀ ਨਵੇਂ ਬੰਦਿਆਂ ਦੀ ਵੀ, ਵੀ ਜਿਹੜੇ ਨਵੇਂ ਬੰਦੇ ਆ ਉਹ ਜਿਵੇਂ ਨਵੇਂ ਬੰਦੇ ਮੰਨੋ ਕਿ ਤੁਸੀਂ ਨੌ ਮਹੀਨੇ ਵਾਲੇ ਪੇਪਰਾਂ ਤੇ ਆ ਰਹੇ ਆ, ਤਾਂ ਉਹਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਆਊਗੀ ਵੀ ਉਹਦੇ ਵਿੱਚ ਤੁਸੀਂ ਘਰ ਖਰੀਦ ਨਹੀਂ ਸਕਦੇ, ਕਿਉਂਕਿ ਨੌ ਮਹੀਨੇ ਵਾਲਾ ਇੱਕ ਵਰਕਰ ਹੀ ਹੁੰਦਾ ਵੀ ਤੁਹਾਨੂੰ ਮਾਲਕ ਨੇ ਉਨੇ ਟਾਈਮ ਲਈ ਬੁਲਾਇਆ, ਉਹ ਇੱਕ ਵੱਖਰਾ ਟੌਪਿਕ ਆ ਜਾਂਦਾ ਵੀ ਵੱਖਰਾ ਉੱਧਰ। ਜਦ ਤੱਕ ਤੁਹਾਡਾ ਤੁਸੀਂ ਇਟਲੀ ਦੇ ਵਿੱਚ ਪੱਕੇ ਨਹੀਂ ਮੰਨੇ ਜਾਂਦੇ, ਵੀ ਤੁਹਾਡੇ ਪਾਸ ਸਾਲ ਵਾਲੀ ਸਜੋਰਨੋ ਨਹੀਂ ਹੁੰਦੀ, ਤਾਂ ਉਦੋਂ ਤੱਕ ਤੁਹਾਨੂੰ ਵੇਟ ਕਰਨੀ ਪੈਣੀ ਹੈ। ਜਿਹੜੇ ਅਜ਼ੀਲ ਵਾਲੇ ਆ ਉਹ ਇੱਕ ਹੋਰ ਟੌਪਿਕ ਆ ਜੀ, ਉਹਦੇ ਵਿੱਚ ਤੁਸੀਂ ਇਟਲੀ ਦੇ ਵਿੱਚ ਆਪਣਾ ਘਰ ਖਰੀਦ ਸਕਦੇ ਜੇ ਤੁਸੀਂ ਉਰੇ ਆ ਕੇ ਅਜ਼ੀਲ ਲਾਉਂਦੇ ਆ। ਉਹ ਟੌਪਿਕ ਹੋਰ ਆ ਵੀ ਉਹਦੇ ਵਿੱਚ ਵੀ ਜਿਹੜਾ ਤੁਹਾਨੂੰ ਬੈਂਕਾਂ ਤੋਂ ਲੋਨ ਲੈਣ ਦੇ ਵਿੱਚ ਪ੍ਰੋਬਲਮ ਆਊਗੀ, ਵੀ ਬੈਂਕ ਬੰਦੇ ਨੂੰ ਉਹਨੂੰ ਜ਼ਿਆਦਾ ਹੱਸ ਕੇ ਲੋਨ ਦਿੰਦਾ ਵੀ ਜਿਹਦੇ ਪੇਪਰ ਵਰਕ ਮੰਨੋ ਪਰਮੈਸੋ ਦੀ ਸਜੋਰਨੋ ਕਹਿੰਦੇ ਆ, ਉਰੇ ਉਹਨੂੰ ਕਾਰਡ ਨੂੰ ਜਿਹੜਾ ਪੀ ਆਰ ਕਾਰਡ ਹੁੰਦਾ ਜਿਹਨੂੰ ਆਪਾਂ ਪੱਕਾ ਕਹਿੰਦੇ ਆ ਵੀ ਬੰਦਾ ਪੱਕਾ ਹੈ, ਤਾਂ ਉਹਦੇ ਕੋਲ ਇੱਕ ਕਾਰਡ ਹੁੰਦਾ ਵੀ ਕਾਰਡ ਤਾਂ ਚਲੋ ਅਜ਼ੀਲ ਵਾਲਿਆਂ ਕੋਲ ਵੀ ਹੁੰਦਾ, ਪਰ ਫਿਰ ਬੈਂਕ ਵਾਲੇ ਪ੍ਰੋਬਲਮ ਕਰਦੇ ਆ। ਤਾਂ ਜਿਹੜਾ ਤੁਸੀਂ ਜੇ ਤੁਹਾਡੇ ਪਾਸ ਕੈਸ਼ ਹੈਗਾ ਤਾਂ ਤੁਸੀਂ ਖਰੀਦ ਸਕਦੇ ਆ, ਕੋਈ ਇਹ 'ਚ ਬੜੀ ਗੱਲ ਨਹੀਂ ਹੈਗੀ। ਤੇ ਪ੍ਰੋਬਲਮ ਉਦੋਂ ਆਉਂਦੀ ਹੈ ਜੇ ਆਪਾਂ ਨੇ ਲੋਨ ਲੈਣਾ। ਤੇ ਉਸ ਤੋਂ ਬਾਅਦ ਜਿਹੜਾ ਨਾਰਮਲ ਬੰਦਾ ਉਰੇ ਆ ਕੇ ਜਦੋਂ ਤੁਸੀਂ ਪੱਕੇ ਹੋ ਜਾਂਦੇ ਆ ਤਾਂ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਵੀ ਕਿਵੇਂ ਤੁਹਾਨੂੰ ਉਰੇ ਘਰ ਮਿਲਣਾ ਹੈ, ਕਿਹੜਾ ਵਿਆਜ ਕਿੰਨਾ ਲੱਗਦਾ ਉਰੇ, ਤੇ ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਦਵਾਂਗੇ। ਤੇ ਵੀਡੀਓ ਸ਼ੁਰੂ ਕਰਦੇ ਹਾਂ। ਤੇ ਪਹਿਲਾਂ ਤਾਂ ਜਿਹੜੇ ਚੈਨਲ ਤੇ ਤੁਸੀਂ ਭਰਾ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਜਿਹੜੀਆਂ ਤੁਹਾਨੂੰ ਆਪਣੀਆਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਸਾਰਿਆਂ ਨਾਲ ਇਦਾਂ ਦੀ ਇਨਫੋਰਮੇਸ਼ਨ ਵਾਲੀਆਂ ਵੀਡੀਓ ਸ਼ੇਅਰ ਕਰਦੇ ਕਰੋ ਜਿਨ੍ਹਾਂ ਨੂੰ ਚਾਹਵਾਨ ਹੁੰਦੇ ਆ ਕਈ ਲੋਕ ਵੀ ਆਪਾਂ ਨੇ ਘਰ ਖਰੀਦਣਾ, ਹਰੇਕ ਦੀ ਉਹ ਡ੍ਰੀਮ ਆ ਹਰੇਕ ਬੰਦੇ ਦਾ ਵੀ ਮੈਂ ਘਰ ਖਰੀਦਣਾ, ਤਾਂ ਉਹ ਆਪਣਾ ਜਿਹੜਾ ਪੇਪਰ ਵਰਕ ਆ ਜੀ ਉਹ ਤਿਆਰ ਰੱਖ ਸਕੇ। ਤੇ ਸਭ ਤੋਂ ਪਹਿਲਾਂ ਹੀ ਉਰੇ ਤੁਹਾਡਾ ਮੈਟਰ ਕਰਦਾ ਨੰਬਰ ਇੱਕ ਤੇ ਆਪਾਂ ਰੱਖਦੇ ਹਾਂ ਜੀ ਪੇਪਰ ਵਰਕ ਹੀ।
ਵੀ ਆਪਾਂ ਜਦੋਂ ਬੈਂਕ ਤੋਂ ਲੋਨ ਲੈਣਾ ਹੈ, ਬੈਂਕ ਜੇ ਆਪਾਂ ਕੈਸ਼ ਤੇ ਘਰ ਲੈ ਰਹੇ ਹਾਂ ਤਾਂ ਸਿੱਧਾ ਸਿੱਧਾ ਹੈ ਵੀ ਕੋਈ ਇੰਨੀ ਬਾਹਲੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤਾਂ ਬਹੁਤ ਇੱਕ ਆਪਣਾ ਉਰੇ ਜਿਹੜਾ ਆਪਾਂ ਨੂੰ ਖਰਚਾ, ਜੇ ਤੁਸੀਂ ਮੰਨੋ ਆਪਾਂ ਇੱਕ ਲੱਖ ਦਾ ਘਰ ਲੈ ਕੇ ਚੱਲੀਏ ਤਾਂ ਤੁਹਾਡੇ ਪਾ ਐਕਸਟਰਾ ਦਸ ਕੁ ਹਜ਼ਾਰ ਰੁਪਈਆ ਉੱਪਰ ਹੋਣਾ ਚਾਹੀਦਾ, ਤਾਂ ਉਹ ਤੁਹਾਡੇ ਉੱਪਰ ਖਰਚੇ ਹੋ ਜਾਂਦੇ ਆ। ਜਦੋਂ ਆਪਾਂ ਰਜਿਸਟਰੀ ਕਰਾਉਣੀ ਆ ਮਕਾਨ ਦੀ, ਜਿਹਨੂੰ ਕਹਿ ਦਿੰਦੇ ਆ ਵੀ ਆਪਾਂ ਰਜਿਸਟਰੀ ਕਰਾਉਣੀ ਆ, ਤਾਂ ਉਦੋਂ ਜਿਹੜੇ ਆਪਾਂ ਪੇਪਰ ਵਰਕ ਹੁੰਦਾ ਜੀ ਉਹਦੇ ਤੇ ਆਪਣਾ ਉਰੇ ਇੱਕ ਨਤਾਈਓ ਕਹਿ ਦਿੰਦੇ ਆ ਜੀ ਉਹਨੂੰ ਆਪਾਂ, ਤਾਂ ਤਿੰਨ ਹਜ਼ਾਰ ਪੈਂਤੀ ਸੌ ਤੁਹਾਡੀ ਘਰ ਦੀ ਕੀਮਤ ਦੇ ਹਿਸਾਬ ਨਾਲ ਉਹ ਪੈਸੇ ਲੈਂਦੇ ਆ, ਵੀ ਤੁਹਾਡੇ ਤਿੰਨ ਹਜ਼ਾਰ ਵੀ ਦੇ ਸਕਦੇ, ਪੈਂਤੀ ਸੌ ਵੀ, ਤਾਂ ਉਹਨਾਂ ਦੀ ਪਰਸੈਂਟੇਜ ਹੁੰਦੀ ਆ। ਤੇ ਇਸ ਤੋਂ ਬਾਅਦ ਹੀ ਜੇ ਆਪਾਂ ਦੇਖੀਏ ਵੀ ਜੇ ਤੁਸੀਂ ਘਰ ਜਿਵੇਂ ਬੈਂਕ ਦੇ ਥਰੂ ਲੈ ਰਹੇ ਆ ਤਾਂ ਉਹਦੇ ਉੱਤੇ ਏਜੰਸੀ ਦੇ ਥਰੂ ਲੈ ਰਹੇ ਆ, ਤਾਂ ਏਜੰਸੀ ਵੀ ਵਿੱਚ ਐਡ ਆ, ਤੇ ਬੈਂਕ ਤੋਂ ਲੋਨ ਲੈ ਰਹੇ ਆ ਤਾਂ ਜਿਹੜਾ ਕੁਛ ਪਰਸੈਂਟ ਏਜੰਸੀ ਇਦਾਂ ਹੁੰਦੀ ਆ। ਮੈਂ ਏਜੰਸੀ ਕਿਹੜੀ ਕਹਿੰਦਾ ਤਾਂ ਏਜੰਸੀ ਦਾ ਵੀ ਤੁਹਾਨੂੰ ਸਮਝਾ ਦੇਵਾਂ ਵੀ ਏਜੰਸੀ ਹੁੰਦੀ ਆ ਜੀ ਉਰੇ ਏਜੰਸੀ ਹੈ ਵੀ ਜਿਹੜੇ ਹੁਣ ਮਾਲਕ ਹੁੰਦੇ ਆ ਤਾਂ ਮਾਲਕ ਨੇ ਆਪਣਾ ਜਿਹੜਾ ਘਰ ਆ ਉਹ ਏਜੰਸੀ ਨੂੰ ਦੇ ਦਿੰਦੇ ਆ। ਔਰ ਏਜੰਸੀਆਂ ਮੰਨ ਲਓ ਇੱਕ ਡੀਲਰ ਵੀ ਜਿਵੇਂ ਮੈਂ ਡੀਲਰ ਆ, ਮੈਂ ਉਹ ਬੰਦੇ ਦਾ ਘਰ ਵਿਕਾਉਣਾ ਮਾਲਕ ਦਾ, ਜਿਵੇਂ ਵਿਚੋਲੇ ਵਾਲਾ ਕੰਮ ਹੋ ਜਾਂਦਾ ਏਜੰਸੀ ਦਾ ਵੀ ਏਜੰਸੀ ਇੱਕ ਵਿਚੋਲਾ ਪੈ ਜਾਂਦੀ ਆ ਵਿੱਚ, ਤੇ ਉਹਨਾਂ ਦਾ ਵੀ ਪਰਸੈਂਟੇਜ ਹੁੰਦੀ ਆ ਘਰ ਦੀ ਕੀਮਤ ਦੇ ਹਿਸਾਬ ਨਾਲ, ਉਹ ਤੁਹਾਤੇ ਦੋ ਪਰਸੈਂਟ ਤਿੰਨ ਪਰਸੈਂਟ ਜਿਵੇਂ ਵੀ ਉਹਨਾਂ ਦਾ ਹੋਊਗਾ ਤਾਂ ਉਹਨਾਂ ਨੇ ਉਵੇਂ ਤੁਹਾਤੇ ਪੈਸੇ ਲੈਣੇ ਆ। ਦੋਹੇ ਧਿਰਾਂ ਤੋਂ ਲੈਂਦੇ ਆ ਉਹ ਪੈਸੇ, ਵੀ ਉਹਨਾਂ ਦੀ ਪਰਸੈਂਟੇਜ ਦੇ ਹਿਸਾਬ ਨਾਲ ਉਹਨਾਂ ਨੇ ਮਾਲਕ ਤੇ ਵੀ ਲੈ ਲੈਣੇ, ਥੋਤੇ ਵੀ ਲੈ ਲੈਣੇ ਜਿਹੜਾ ਖਰੀਦ ਰਿਹਾ ਬੰਦਾ। ਤਾਂ ਦਸ ਹਜ਼ਾਰ ਪੰਜ ਸੱਤ ਹਜ਼ਾਰ ਜਾਂ ਜਿਵੇਂ ਵੀ ਘਰ ਦੀ ਕੀਮਤ ਦੇ ਹਿਸਾਬ ਨਾਲ ਉਹ ਏਜੰਸੀ ਨੇ ਪੈਸੇ ਲੈਣੇ ਆ। ਤੇ ਇਸ ਤੋਂ ਬਾਅਦ ਜੇ ਤੁਸੀਂ ਘਰ ਡਾਇਰੈਕਟ ਲੈ ਰਹੇ ਆ, ਡਾਇਰੈਕਟ ਕਿੱਦਾਂ? ਡਾਇਰੈਕਟ ਮਤਲਬ ਕਿ ਤੁਸੀਂ ਏਜੰਸੀ ਵਿਚੋਲੇ ਵਾਲਾ ਕੰਮ ਹੈ ਉਹ ਨਹੀਂ, ਵੀ ਤੁਹਾਡੀ ਜਿਹੜੀ ਮਾਲਕ ਦੇ ਨਾਲ ਡਾਇਰੈਕਟ ਵਾਰਤਾਲਾਪ ਹੋਊਗੀ, ਤਾਂ ਉੱਦਾਂ ਜਿਹੜਾ ਤੁਹਾਨੂੰ ਏਜੰਸੀ ਦਾ ਖਰਚਾ ਨਹੀਂ ਪੈਣਾ ਹੈਗਾ, ਏਜੰਸੀ ਨੇ ਬਾਹਰ ਨਿਕਲ ਜਾਣਾ ਤੇ ਸਿਰਫ ਜਿਹੜਾ ਤੁਹਾਡਾ ਨਤਾਈਓ ਦਾ ਲੱਗੂਗਾ। ਤੇ ਇਹਦੇ ਨਾਲ ਬੈਂਕ ਦਾ ਜਿਹੜਾ ਖਰਚਾ ਹੁੰਦਾ ਜੀ, ਬੈਂਕ ਦਾ ਖਰਚਾ ਵੀ ਹੋਣਾ ਜਦੋਂ ਲੋਨ ਪਾਸ ਹੋਣੇ ਆ ਤਾਂ ਬੈਂਕ ਨੇ ਵੀ ਉਹਨਾਂ ਨੇ ਵੀ ਆਪਣੇ ਘਰ ਜਿਵੇਂ ਬੰਦੇ ਭੇਜਣੇ ਆ ਵੀ ਘਰ ਦੀ ਕੀਮਤ ਉਨੀ ਕੁ ਹੈਗੀ ਵੀ ਆ, ਵੀ ਜਿੰਨਾ ਕਿ ਇਹ ਬੰਦਾ ਸਾਤੇ ਲੋਨ ਲੈ ਰਿਹਾ ਵੀ ਘਰ ਉਨੇ ਕੁ ਦਾ ਹੈਗਾ ਵੀ ਆ, ਵੀ ਜੇ ਇਹਨੇ ਕੱਲ੍ਹ ਨੂੰ ਕਿਸ਼ਤਾਂ ਨਾ ਭਰੀਆਂ ਤਾਂ ਸਾਡੀ ਉਹ ਪ੍ਰਾਪਰਟੀ ਉਨੇ ਕੁ ਦੀ ਵਿਕ ਵੀ ਜਾਊਗੀ। ਤਾਂ ਬੈਂਕ ਵਾਲੇ ਵੀ ਇਹ ਸਾਰਾ ਦੇਖਦੇ ਆ, ਬੈਂਕ ਵਾਲੇ ਵੀ ਸਾਰੀਆਂ ਤੁਹਾਡੀਆਂ ਇੰਸ਼ੋਰੈਂਸ ਵਗੈਰਾ ਕਰਦੇ ਆ, ਜਿਹੜਾ ਜਿੰਨਾ ਵੀ ਉਹ ਲੋਨ ਦਿੰਦੇ ਆ, ਤਾਂ ਬੈਂਕ ਵੀ ਰੱਖ ਕੇ ਚੱਲੋ ਤਾਂ ਜਿਹੜਾ ਤੁਹਾਡਾ ਲੋਨ ਹੋਊਗਾ ਉਹਦੇ ਵਿੱਚੋਂ ਉੱਪਰ ਉਹਨਾਂ ਨੇ ਪੈਸੇ ਕੱਟਣੇ ਆ ਆਪਣੇ ਖਰਚੇ ਦੇ, ਤੇ ਵਿਆਜ ਦਰ ਜਿਹੜੀ ਵੱਖਰੀ ਹੋਊਗੀ। ਹੁਣ ਢਾਈ ਤੋਂ ਤਿੰਨ ਪਰਸੈਂਟ ਜਿਹੜੀ ਹੁਣ ਚੱਲ ਰਹੀ ਆ, ਵਿੱਚ ਨੂੰ ਡਾਊਨ ਆ ਗਈ ਸੀਗੀ ਤੇ ਵਿੱਚ ਨੂੰ ਵੱਧ ਵੀ ਗਈ ਸੀਗੀ, ਤੇ ਇਹ ਮਾਰਕੀਟ ਦੇ ਹਿਸਾਬ ਨਾਲ ਅਪ ਡਾਊਨ ਹੋਈ ਜਾਂਦਾ ਜੀ ਜਿਹੜੀ ਉਰੇ ਵਿਆਜ ਦਰ ਹੁੰਦੀ ਆ।
ਤੇ ਹੁਣ ਇਸ ਤੋਂ ਬਾਅਦ ਹੀ ਆਪਾਂ ਦੇਖੀਏ ਵੀ ਤੁਹਾਨੂੰ ਹੋਰ ਕਿਹੜੇ ਪ੍ਰੋਬਲਮ ਆ ਸਕਦੀਆਂ। ਜੇ ਤੁਹਾਡੇ ਪਾ ਖੁੱਲੇ ਪੇਪਰ ਹੋਣਗੇ, ਜਿਵੇਂ ਉਰੇ ਆਪਾਂ ਕਾਰਤਾ ਦੀ ਸਿਓਰ ਨੂੰ ਕਹਿ ਦਿੰਦੇ ਆ, ਤਾਂ ਉਹਦਾ ਤੁਹਾਨੂੰ ਜ਼ਿਆਦਾ ਬੈਨੀਫਿਟ ਹੋਊਗਾ। ਕਈ ਬੈਂਕ ਵਾਲੇ ਕਹਿੰਦੇ ਆ ਵੀ ਕਾਰਤਾ ਦੀ ਸਿਓਰ ਨੂੰ ਬੰਦੇ ਪਾ ਹੋਵੇ, ਪਰ ਉਰੇ ਆਪਾਂ ਜੇ ਆਪਾਂ ਨੂੰ ਸਿੱਧਾ ਬੈਂਕ ਤੇ ਲੋਨ ਨਹੀਂ ਵੀ ਮਿਲਦਾ, ਜੇ ਤੁਸੀਂ ਸਿੱਧਾ ਬੈਂਕ ਦੇ ਵਿੱਚ ਜਾਂਦੇ ਆ ਤਾਂ ਤੁਹਾਨੂੰ ਲੋਨ ਬੈਂਕ ਵਾਲੇ ਕਈ ਵਾਰੀ ਕਿਆ ਕਰਦੇ ਆ, ਉਹ ਪਾਸ ਨਹੀਂ ਕਰਦੇ ਹੈਗੇ। ਆਪਾਂ ਨੂੰ ਕੋਈ ਪ੍ਰੋਬਲਮ ਆ ਗਿਣਾ ਦਿੰਦੇ ਆ ਵੀ ਨਹੀਂ ਤੁਹਾਡੀ ਤੁਹਾਨੂੰ ਲੋਨ ਨਹੀਂ ਮਿਲਣਾ ਹੈਗਾ, ਤੁਹਾਡਾ ਆਹ ਚੀਜ਼ ਘੱਟ ਆ। ਤਾਂ ਆਪਾਂ ਉਰੇ ਇੱਕ ਬੰਦਾ ਹੋਰ ਆਪਾਂ ਵਿੱਚ ਪਾ ਪਾ ਸਕਦੇ ਆ, ਜਿਵੇਂ ਆਪਾਂ ਉਹਨੂੰ ਬਰੋਕਰ ਕਹਿੰਦੇ ਆ, ਵੀ ਉਹ ਬੰਦਾ ਜਿਹਨੂੰ ਆਪਾਂ ਵਿੱਚ ਪਾਉਂਗੇ ਉਹਨੇ ਆਪਣਾ ਪੈਸੇ ਲੈਣੇ ਆ ਆਪਾਂ ਦੇ ਦੋ ਹਜ਼ਾਰ ਪੱਚੀ ਸੌ, ਤਾਂ ਕਈ ਤਿੰਨ ਵੀ ਲੈਂਦੇ ਆ, ਤਾਂ ਸਾਰਿਆਂ ਦੀ ਪਰਸੈਂਟੇਜ ਹੀ ਹੈ ਇਹਨਾਂ ਵਿੱਚ ਵੀ ਕਾਫੀ ਜਿਵੇਂ ਆਪਾਂ ਨੂੰ ਦੇਖਣਾ ਪੈਂਦਾ ਹੀ ਹਰੇਕ ਬੰਦੇ ਦੀ ਆਪਣੀ ਪਰਸੈਂਟੇਜ ਆ ਦੀ, ਉਹ ਪਰਸੈਂਟੇਜ ਦੇ ਹਿਸਾਬ ਨਾਲ ਬੰਦੇ ਨੇ ਆਪਣਾ ਤੁਹਾਤੇ ਪੈਸੇ ਲੈਣੇ ਆ ਉਰੇ। ਤਾਂ ਉਹ ਜਿਹੜਾ ਬੰਦਾ ਜੀ ਉਹਨੇ ਆਪਣੀ ਸਾਰੀ ਜਿਵੇਂ ਜਿਹੜੀ ਫਾਈਲ ਆ ਉਹ ਤਿਆਰ ਕਰਨੀ ਆ, ਤਿਆਰ ਕਰਕੇ ਵੀ ਉਹਨੇ ਬੈਂਕ ਦੇ ਕੋਲ ਆਪਣੇ ਵਾਲੇ ਦੇ ਲੈ ਕੇ ਜਾਊਗਾ। ਤੇ ਜੇ ਆਪਣੇ ਬੈਂਕ, ਜਿਵੇਂ ਆਪਣਾ ਬੈਂਕ ਮੰਨੋ ਵੀ ਜਿਹੜੇ ਬੈਂਕ 'ਚ ਤੁਹਾਡਾ ਅਕਾਊਂਟ ਆ, ਜੇ ਤੁਹਾਡੇ ਉਹ ਬੈਂਕ ਨੇ ਲੋਨ ਦੇਤਾ ਤਾਂ ਠੀਕ ਆ, ਨਹੀਂ ਉਹਨਾਂ ਦੇ ਸਰਕਲ ਹੁੰਦਾ ਬੰਦਿਆਂ ਦਾ, ਤਾਂ ਉਹ ਤੁਹਾਨੂੰ ਹੋਰ ਬੈਂਕ ਤੋਂ ਵੀ ਲੋਨ ਦਵਾ ਸਕਦੇ ਆ। ਤੇ ਲੋਨ ਦੀ ਹੁਣ ਗੱਲ ਕਰੀਏ ਤੁਹਾਨੂੰ ਲੋਨ ਕਿੰਨਾ ਮਿਲ ਸਕਦਾ, ਤਾਂ ਲੋਨ ਤੁਹਾਡੇ ਜਿਹੜਾ ਬੂਸਤਾ ਪਾਗਾ ਜੀ ਉਹਦੇ ਹਿਸਾਬ ਦੇ ਨਾਲ ਤੁਹਾਨੂੰ ਲੋਨ ਮਿਲਣਾ ਹੈ। ਜਿਹੜਾ ਬੂਸਤਾ ਪਾਗਾ ਹੁੰਦਾ ਜੀ, ਬੂਸਤਾ ਪਾਗਾ ਕਹਿੰਦੇ ਆ ਉਰੇ ਜਿਵੇਂ ਜਿੱਥੇ ਆਪਾਂ ਕੰਮ ਕਰਦੇ ਆ, ਤਾਂ ਕੰਮ ਉਰੇ ਇਦਾਂ ਨਹੀਂ ਹੈਗਾ, ਤਾਂ ਉਰੇ ਬਕਾਇਦਾ ਪੇਪਰ ਵਰਕ ਹੁੰਦਾ, ਤਾਂ ਪੇਪਰ ਵਰਕ ਦੇ ਨਾਲ ਆਪਣਾ ਕੰਟਰੈਕਟ ਹੁੰਦਾ ਉਰੇ ਵੀ ਇਹ ਬੰਦੇ ਨੂੰ ਮਾਲਕ ਨੇ ਮੈਂ ਇੰਨੇ ਟਾਈਮ ਲਈ ਰੱਖਿਆ, ਤਾਂ ਮਾਲਕ ਉਹ ਹਿਸਾਬ ਨਾਲ ਆਪਣਾ ਕੰਟੈਕਟ ਕਰਦਾ। ਤਾਂ ਜਿਹੜਾ ਆਪਾਂ ਨੇ ਜਦੋਂ ਘਰ ਲੈਣਾ ਤਾਂ ਕੋਸ਼ਿਸ਼ ਕਰੋ ਵੀ ਤੁਹਾਡਾ ਜਿਹੜਾ ਕਨੈਕਟ ਹੋਵੇ ਤਾਂ ਉਹ ਪੱਕਾ ਹੋਵੇ। ਪੱਕਾ ਮਤਲਬ ਉਰੇ ਫੀਸੋ ਕਹਿ ਦਿੰਦੇ ਆ ਆਪਾਂ ਬੰਦੇ ਨੂੰ ਵੀ ਪੱਕਾ ਇਹ ਬੰਦਾ, ਤਾਂ ਉਹ ਬੰਦੇ ਨੂੰ ਬਾਹਲੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤੇ ਜਿਹੜਾ ਤੁਹਾਡਾ ਬੂਸਤਾ ਪਾਗਾ, ਤਾਂ ਉਰੇ ਜਿਹੜਾ ਤੁਹਾਡਾ ਮੰਨ ਲਓ ਪੇ ਸਲਿੱਪ ਆ, ਪੇ ਸਲਿੱਪ ਆ ਜਿਹੜੀ, ਤਾਂ ਉਹਦੇ ਉਹਨਾਂ ਨੇ ਦੇਖ ਕੇ ਉਹਦੇ ਹਿਸਾਬ ਨਾਲ ਤੁਹਾਨੂੰ ਲੋਨ ਮਿਲਣਾ। ਤੇ ਜੇ ਤਾਂ ਤੁਸੀਂ ਸਿੰਗਲ ਆ ਤਾਂ ਤਾਂ ਤੁਹਾਨੂੰ ਮਿਲ ਜਾਣਾ ਸੌਖਾ ਹੀ। ਜੇ ਤੁਹਾਡੇ ਬੱਚੇ ਆ ਉਰੇ, ਤੁਸੀਂ ਉਰੇ ਵਾਲੇ ਬੰਦੇ ਦੀ ਮੈਂ ਗੱਲ ਕਰਦਾ, ਪਹਿਲਾਂ ਮੈਂ ਇਟਲੀ ਵਾਲੇ ਦੀ, ਜਿਵੇਂ ਜਿਹੜਾ ਬੰਦਾ ਉਰੇ ਇਟਲੀ 'ਚ ਰਹਿ ਰਿਹਾ ਤਾਂ ਉਹਨਾਂ ਨੇ ਵੀ ਘਰ ਲੈਣਾ, ਉਹਨਾਂ ਦੇ ਲਈ ਵੀ ਜਾਣਕਾਰੀ ਆਪਾਂ ਐਡ ਕਰ ਦਿੰਦੇ ਆ। ਤਾਂ ਉਹ ਬੰਦੇ ਦਾ ਜਿਵੇਂ ਉਹਨਾਂ ਨੇ ਫੈਮਿਲੀ ਦਾ ਸਾਰਾ ਦੇਖਣਾ ਵੀ ਜੇ ਤੁਹਾਡੇ ਬੱਚੇ ਆ ਤਾਂ ਉਹਨਾਂ ਨੇ ਬੱਚਿਆਂ ਦਾ ਖਰਚਾ ਦੇਖਣਾ ਤੁਹਾਡਾ, ਵੀ ਬੱਚਿਆਂ ਦਾ ਵੀ ਖਰਚਾ ਹੋ ਰਿਹਾ ਹੈ ਬੰਦੇ ਦਾ, ਇਹ ਫੈਮਿਲੀ ਦਾ ਆਪਣਾ ਕਿਰਾਇਆ ਕਿਵੇਂ ਕੱਢੂਗਾ, ਠੀਕ ਹੈ ਜੀ। ਇਹਦੇ ਹੋਰ ਵੀ ਖਰਚੇ ਆ, ਤਾਂ ਵਾਈਫ ਕੰਮ ਕਰਦੀ ਆ ਜਾਂ ਨਹੀਂ ਕਰਦੀ ਤਾਂ ਵਾਈਫ ਦੇ ਵੀ ਉਹਨਾਂ ਨੇ ਖਰਚਾ ਪਾਉਣਾ ਹੈ। ਮਤਲਬ ਉਹ ਹਿਸਾਬ ਨਾਲ ਹੀ ਉਰੇ ਲੋਨ ਮਿਲਦਾ ਤੁਹਾਨੂੰ। ਜੇ ਤੁਸੀਂ ਕਹੋ ਵੀ ਉਰੇ ਆ ਕੇ ਅਸੀਂ ਪੰਜ ਲੱਖ ਦਾ ਘਰ ਲੈ ਲਈਏ, ਚਾਰ ਲੱਖ ਦਾ ਘਰ ਲੈ ਲਈਏ, ਉੱਦਾਂ ਲੋਨ ਵੀ ਨਹੀਂ ਮਿਲਦੇ ਹੈਗੇ। ਜਿਹੜੇ ਬੰਦੇ ਨੂੰ ਤੁਸੀਂ ਵਿੱਚ ਵੀ ਪਾਉਣਾ ਹੈ ਤਾਂ ਉਹ ਬੰਦਾ ਉਨਾ ਲੋਨ ਤੁਹਾਨੂੰ ਦਵਾ ਨਹੀਂ ਸਕਦਾ, ਵੀ ਤੁਹਾਡੇ ਸਾਰੀ ਪੇ ਸਲਿੱਪ ਦੇ ਹਿਸਾਬ ਨਾਲ ਹੀ ਜਿਹੜਾ ਤੁਹਾਨੂੰ ਲੋਨ ਮਿਲੂਗਾ। ਤੇ ਇਹਦੇ ਨਾਲ ਹੀ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦੱਸ ਦਈਏ ਤਾਂ ਜਿਹੜੀਆਂ ਪੇ ਸਲਿੱਪਾਂ ਹੋਣਗੀਆਂ ਤਾਂ ਉਹ ਉਰੇ ਜਿਵੇਂ ਲਾਸਟ ਵਾਲੇ ਪੰਜ ਸੱਤ ਮਹੀਨੇ ਜਾਂ ਤੁਹਾਡੀ ਇੱਕ ਸਾਲ ਪਹਿਲੀਆਂ ਵੀ ਉਹ ਦੇਖ ਸਕਦੇ ਆ ਬੈਂਕ ਵਾਲੀਆਂ, ਵੀ ਜਿਹੜੇ ਤੁਹਾਡੇ ਬੂਸਤੇ ਪਾ ਗਏ ਆ ਤਾਂ ਵੀ ਉਹ ਕਿਵੇਂ ਆ, ਵੀ ਤੁਹਾਡੀ ਜਿਹੜੀ ਪੇ ਆ ਵੀ ਉਹ ਸਹੀ ਆ ਜੀ ਤੁਹਾਡੀ, ਜਿਵੇਂ ਤੁਸੀਂ ਕੰਮ ਵਗੈਰਾ ਮਲੱਤੀਆਂ ਵਗੈਰਾ ਤਾਂ ਨਹੀਂ ਮਾਰ ਰਹੇ, ਤਾਂ ਇਹ ਚੀਜ਼ਾਂ ਵੀ ਮੈਟਰ ਕਰਦੀਆਂ। ਕਿਉਂਕਿ ਹੁਣ ਇੱਕ ਮੁੰਡੇ ਦਾ ਪਿੱਛੇ ਜੇ ਇਹੀ ਗੱਲ ਕਰਕੇ ਜਿਹੜੀ ਅੜਚਣ ਪਈ ਆ ਵੀ ਉਹ ਕਹਿੰਦੇ ਵੀ ਤੁਹਾਡੀਆਂ ਮਲੱਤੀਆਂ ਜ਼ਿਆਦਾ ਹੈ, ਮਲੱਤੀਆਂ ਕਹਿ ਦਿੰਦੇ ਆ ਵੀ ਉਹ ਬਿਮਾਰ ਠਮਾਰ ਰਹਿੰਦਾ, ਵੀ ਕੰਮ ਤੇ ਘੱਟ ਜਾਂਦੇ ਆ। ਜਦੋਂ ਤੁਸੀਂ ਘਰ ਲੈ ਲੈਣਾ ਜਿਵੇਂ ਲੈ ਰਹੇ ਆ ਤਾਂ ਥੋੜਾ ਜਿਹਾ ਇਹ ਗੱਲਾਂ ਦਾ ਵੀ ਧਿਆਨ ਰੱਖਣਾ ਵੀ ਜਿਹੜੀਆਂ ਤੁਹਾਡਾ ਬੂਸਤਾ ਪਾਗਾ ਹੋਊਗਾ ਤਾਂ ਉਹ ਵਧੀਆ ਹੋਵੇ ਜੀ, ਵੱਧ ਰੇਟ ਦਾ ਹੋਵੇ। ਤਾਂ ਇਹੀ ਜਿਹੜੀਆਂ ਕੁਝ ਖਾਸ ਆਪਾਂ ਨੂੰ ਧਿਆਨ ਰੱਖਣ ਯੋਗ ਗੱਲਾਂ ਹੀ ਆ ਘਰ ਦੇ ਲੈਣ ਦੇ ਵਿੱਚ। ਤਾਂ ਇਹਦੇ ਵਿੱਚ ਜਦੋਂ ਤੁਸੀਂ ਆਪਣਾ ਮਕਾਨ ਲੈਣਾ ਤਾਂ ਤੁਸੀਂ ਆਪਣਾ ਸਮਾਨ ਵਗੈਰਾ ਵੀ ਲਾਉਣਾ ਹੈ ਤਾਂ ਦਸ ਕੁ ਹਜ਼ਾਰ ਰੁਪਇਆ ਤੁਹਾਡੇ ਕੋਲ ਹੋਣਾ ਚਾਹੀਦਾ ਜੀ ਉੱਪਰ, ਜੇ ਤੁਸੀਂ ਘਰ ਲੈ ਰਹੇ ਆ। ਜਿਹੜੇ ਉੱਪਰ ਛੋਟੇ-ਮੋਟੇ ਖਰਚੇ ਆ ਤਾਂ ਜ਼ਿਆਦਾਤਰ ਮੇਨ ਮੇਨ ਇਹੀ ਖਰਚੇ ਆ ਜੀ। ਹੋਰ ਜੇ ਏਜੰਸੀ ਵਾਲੇ ਦੇ ਹਿਸਾਬ ਨਾਲ ਤੁਸੀਂ ਆਪਣਾ ਘਰ ਲੈਣਾ ਤਾਂ ਏਜੰਸੀ ਦਾ ਖਰਚਾ, ਬੈਂਕ ਦਾ ਖਰਚਾ, ਇੱਕ ਆਪਣਾ ਜਦੋਂ ਰਜਿਸਟਰੀ ਕਰਾਉਣੀ ਹੈ ਰਜਿਸਟਰੀ ਦਾ ਖਰਚਾ, ਤਾਂ ਮੇਨ ਮੇਨ ਇਹੀ ਖਰਚੇ ਆ। ਬਾਕੀ ਗੈਸ, ਬਿਜਲੀ, ਪਾਣੀ ਉਹ ਸਾਰੇ ਬਿੱਲ ਬੁੱਲ ਤੁਹਾਨੂੰ ਸਾਰੇ ਪਹਿਲੇ ਜਿਹੜੇ ਹੁੰਦੇ ਆ ਜੀ ਉਹ ਵੱਧੇ ਆਉਂਦੇ ਆ, ਤਾਂ ਉਹਨਾਂ ਦਾ ਖਰਚਾ ਪੈਂਦਾ। ਤਾਂ ਬੂਸ ਆਪਣਾ ਤੁਹਾਡੇ ਰੈਜ਼ੀਡੈਂਸ ਵਗੈਰਾ ਬਣਨੇ ਆ, ਤਾਂ ਇੱਕ ਇਹਦੇ ਵਿੱਚ ਜੇ ਤੁਹਾਡਾ ਆਪਣਾ ਘਰ ਹੁੰਦਾ ਤਾਂ ਉਹਦੇ ਵਿੱਚ ਤੁਹਾਨੂੰ ਸਾਲ ਦਾ, ਉਹਨੂੰ ਆਪਾਂ ਇੱਥੇ ਈਮੋ ਵੀ ਕਹਿੰਦੇ ਆ, ਵੀ ਤੁਹਾਨੂੰ ਸਾਲ ਦਾ ਟੈਕਸ ਦੇਣਾ ਪੈਂਦਾ ਜੀ, ਤੁਹਾਡੇ ਪ੍ਰਾਪਰਟੀ ਦਾ ਤੁਹਾਨੂੰ ਟੈਕਸ ਦੇਣਾ ਪੈਣਾ। ਤਾਂ ਜੇ ਤੁਹਾਡੇ ਇੱਕ ਘਰ ਆ ਤਾਂ ਉਹ ਹਿਸਾਬ ਨਾਲ, ਜੇ ਦੋ ਘਰ ਆ ਤਾਂ ਦੋ ਘਰਾਂ ਦਾ ਜਿਵੇਂ ਨੌ ਪਰਸੈਂਟ ਦੇ ਹਿਸਾਬ ਨਾਲ ਵੱਧ ਜਾਂਦਾ, ਤਾਂ ਉਹ ਉਹ ਹਿਸਾਬ ਨਾਲ ਆ ਜੀ ਉਹਨਾਂ ਦਾ ਦੂਜੇ ਘਰ ਦਾ ਥੋੜਾ ਜਿਹਾ ਵੱਖਰਾ। ਤਾਂ ਐਦਾਂ ਤੁਸੀਂ ਆਪਣਾ ਜਿਹੜਾ ਉਰੇ ਆਪਣਾ ਘਰ ਖਰੀਦ ਸਕਦੇ ਆ ਜੀ, ਇਹ ਇਹ ਬੰਦੇ ਆਪਣੇ ਵਿੱਚ ਪਾ ਸਕਦੇ ਆ। ਜੇ ਕੋਈ ਨਾ ਗੱਲਬਾਤ ਸਮਝ ਲੱਗੀ ਤਾਂ ਜੀ ਮੇਰੀ ਇੰਸਟਾਗ੍ਰਾਮ ਦੀ ਆਈਡੀ ਆ, ਤਾਂ ਉਹਦੇ ਤੇ ਤੁਸੀਂ ਇਹ ਮੈਸੇਜ ਕਰ ਸਕਦੇ ਆ, ਪੁੱਛ ਸਕਦੇ ਆ ਕੋਈ ਵੀ ਗੱਲਬਾਤ ਘਰ ਦੇ ਰਿਲੇਟਡ, ਤਾਂ ਤੁਹਾਨੂੰ ਦੱਸ ਦਾਂਗੇ, ਉਹਦੇ ਤੇ ਮੈਸੇਜ ਛੱਡ ਦਿਓ। ਤੇ ਠੀਕ ਆ ਜੀ, ਫਿਰ ਮਿਲਦੇ ਆ ਆਪਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਵਿੱਚ ਅਗਲੀ ਇਨਫੋਰਮੇਸ਼ਨ ਦੇ ਨਾਲ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।